ਤੁਹਾਡਾ ਜਿਹੜਾ ਸਰੀਰ ਤੁਹਾਡਾ ਫਿੱਟ ਨਹੀਂ, ਤੁਸੀਂ ਇਹ- ਇਹਦੇ ਤੇ ਆ ਗਏ, ਕੀ ਸੋਚਿਆ, ਕੀ ਚੱਲ ਰਿਹਾ ਸੀ ਦਿਮਾਗ 'ਚ?
ਬਿਲਕੁਲ ਜੀ, ਸਾਨੂੰ ਬਹੁਤ ਜ਼ਿਆਦਾ ਘਰ ਬੈਠਿਆਂ ਨੂੰ ਇਹ ਲੱਗ ਰਿਹਾ ਸੀ ਵੀ ਸਾਡੇ ਉੱਤੇ ਇਹ ਬੀਜੇਪੀ ਸਰਕਾਰ ਜ਼ੁਲਮ ਕਰ ਰਹੀ ਹੈ ਕਿ ਜੋ ਸਾਡੀ ਬੀਬਾ ਕੁਲਵਿੰਦਰ ਕੌਰ ਹੈ, ਉਸਨੇ ਜੋ ਵੀ ਕੀਤਾ ਉਹ ਆਪਣੀ ਡਿਊਟੀ ਦੌਰਾਨ ਜੋ ਬਣਦਾ ਸੀ ਉਹ ਕੀਤਾ। ਇਹਨੇ ਰੂਲ ਨਹੀਂ ਫੋਲੋ ਕੀਤੇ, ਉਲਟਾ ਸਾਨੂੰ ਖ- ਕੌਰ ਖਾਲਿਸਤਾਨੀ ਕਹਿ ਕੇ ਉਹਨੂੰ ਚ ਮਤਲਬ ਚਿੜਾਇਆ ਤੇ ਉਸ ਚਿੜਾਉਣ ਦੇ ਨਾਲ ਉਹਨੇ ਹੱਪਾ ਹੋ ਕੇ ਜੋ ਵੀ ਆ ਕੀਤਾ ਉਹ ਆਪਦੀ ਡਿਊਟੀ ਦੌਰਾਨ ਉਹਨੇ ਕੀਤਾ। ਇਹਨਾਂ ਨੇ ਸਾਨੂੰ ਹਮੇਸ਼ਾ ਹੀ, ਜਿਹੜੀ ਕੰਗਣਾ ਰਣੌਤ ਹੈ, ਇਹ ਵਿਵਾਦਿਤ ਬਿਆਨ ਦਿੰਦੀ ਹੈ, ਹਮੇਸ਼ਾ ਹੀ ਮਤਲਬ ਕ- ਸਿੱਖਾਂ ਦੇ ਖਿਲਾਫ ਬੋਲਦੀ ਹੈ। ਇਹ ਸਾਨੂੰ ਆਪਦਾ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਮੰਨਦੇ।
ਤਾਂ ਪੰਜਾਬ ਨੂੰ ਲੈ ਕੇ ਬਹੁਤ ਗੱਲਾਂ ਕੰਗਣਾ ਰਣੌਤ ਦੇ ਵੱਲੋਂ ਵੀ ਕਹੀਆਂ ਗਈਆਂ ਕਿ ਵਰਦੀ ਦੇ ਵਿੱਚ ਕ- ਕੁਲਵਿੰਦਰ ਕੌਰ ਨੂੰ ਲੈ ਕੇ ਵੀ ਕਿਹਾ ਗਿਆ ਕਿ ਇਹ ਇੱਕ ਖਾਲਿਸਤਾਨੀ ਹੈ ਜਾਂ ਅੱਤਵਾਦ ਪੰਜਾਬ ਦੇ ਵਿੱਚ ਫੈਲ ਰਿਹਾ, ਉਗਰਵਾਦ ਫੈਲ ਰਿਹਾ, ਇਹੋ ਜਿਹੀਆਂ ਗੱਲਾਂ ਕੀਤੀਆਂ ਗਈਆਂ।
ਦੇਖੋ ਜੀ, ਸਾਡਾ ਜਿਹੜਾ ਖੂਨ ਹੈ ਨਾ, ਇਹ ਸ਼ਹੀਦਾਂ ਦਾ ਖੂਨ ਹੈ। ਅਸੀਂ ਹਮੇਸ਼ਾ ਹੀ ਸਾਡੀਆਂ ਕੁਰਬਾਨੀਆਂ ਰਹੀਆਂ ਨੇ। ਅਸੀਂ ਫਿਰ ਉਹ ਕੋਈ ਵਰਦੀ ਨਹੀਂ ਦੇਖਦੇ, ਕੋਈ ਕੋਈ ਨਹੀਂ ਦੇਖਦੇ। ਜੋ ਉਹਨੇ ਸਾਨੂੰ ਚਿੜਾਇਆ ਜਾਂ ਉਹਨੇ ਸਾਨੂੰ ਗਲਤ ਕਿਹਾ, ਕੌਰ ਖਾਲਿਸਤਾਨੀ ਕਿਹਾ, ਸਾਨੂੰ ਆਪਦਾ ਹਿੱਸਾ ਨਹੀਂ ਮੰਨਿਆ, ਇਸ ਕਰਕੇ ਉਹ ਹਤਾਸ਼ ਹੋ ਕੇ ਉਸਨੇ ਇਹ ਸਟੈਪ ਚੱਕਿਆ, ਨਹੀਂ ਤੇ ਅਦਰਵਾਈਜ਼ ਨਹੀਂ।
ਤੁਹਾਨੂੰ ਨਹੀਂ ਲੱਗਿਆ ਕਿ ਇੰਨੀ ਧੁੱਪ ਆ ਤੇ ਸਰੀਰ ਸਹੀ ਸਹੀ ਨਹੀਂਗਾ ਤੇ ਮੋਬਾਈਲ ਤੇ ਘਰੇ ਬਹਿ ਕੇ ਪਾ ਦਈਏ ਪੋਸਟ ਪੂਸਟ ਸਪੋਰਟ ਕਰਨੀ ਹੈ ਜੀ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਅਸੀਂ ਹਮੇਸ਼ਾ ਆਪਣੇ ਸਾਥੀਆਂ ਦੇ ਨਾਲ ਆ, ਅਸੀਂ ਜਿੰਨੇ ਜੋਗੇ ਆ ਹਾਜ਼ਰ ਆ।